Thank you, Jesus. Thank you, Jesus. Thank you, Jesus. Thank you, Jesus. ਸਾਰੀਆਂ ਉਮਤਾਂ ਦੇ ਪਰਮੇਸ਼ਰ, ਤੇਰੀ ਆਰਾਧਨਾ ਕਰਦੇ ਹਾਂ ਲਾਰਡ, ਤੇਰੀ ਮਹਿਮਾ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ਰ। ਖੁਦਾਵੰਦ ਖੁਦਾ ਯਿਸੂ ਮਸੀਹ, ਤੇਰਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਾਮਰਥੀ ਜੀਵਿਤ ਪਰਮੇਸ਼ਰ, ਤੇਰੀ ਹੀ ਆਰਾਧਨਾ ਕਰਦੇ ਹਾਂ ਖੁਦਾਵੰਦ ਖੁਦਾ, ਤੇਰੇ ਨਾਮ ਨੂੰ ਜਲਾਲ ਦਿੰਦੇ ਹਾਂ, ਤੇਰੇ ਨਾਮ ਦੀ ਸਤੁਤੀ ਕਰਦੇ ਪਰਮੇਸ਼ਰ। ਇਸ ਨਵੀਂ ਸੁਬਾਹ ਦੇ ਵਿੱਚ, ਇੱਕ ਨਵੀਂ ਸਵੇਰ ਦੇ ਵਿੱਚ ਪਰਮੇਸ਼ਰ ਹੋਲੀ ਸਪਿਰਿਟ, ਅਸੀਂ ਤੇਰਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ, ਅਸੀਂ ਤੇਰਾ welcome ਕਰਦੇ ਹਾਂ ਖੁਦਾਵੰਦ ਖੁਦਾ। ਗੁੱਡ ਮਾਰਨਿੰਗ ਹੋਲੀ ਸਪਿਰਿਟ। ਪਵਿੱਤਰ ਆਤਮਾ, ਆਓ ਸਾਡੀ ਅਗਵਾਈ ਕਰੋ, ਸਾਨੂੰ ਚਲਾਓ, ਸਾਨੂੰ ਬਲੈਸ ਕਰੋ ਪਰਮੇਸ਼ਰ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਿੱਥੇ ਆਤਮਾ ਉੱਥੇ ਆਜ਼ਾਦੀ ਹੈ। ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਅੱਜ ਪਿਤਾ ਦੀ ਹਜ਼ੂਰੀ ਵਿੱਚ ਤੂੰ ਸਾਡੀ ਅਗਵਾਈ ਕਰ, ਪਿਤਾ ਦੀ ਇੱਛਾ ਦੇ ਅਨੁਸਾਰ ਸਾਨੂੰ ਮੰਗਣਾ ਸਿਖਾ ਪਰਮੇਸ਼ਰ, ਪਿ- ਪਿਤਾ ਦੀ ਇੱਛਾ ਦੇ ਅਨੁਸਾਰ ਪਰਮੇਸ਼ਰ ਸਾਨੂੰ ਲੈਣਾ ਸਿਖਾ ਪਰਮੇਸ਼ਰ, ਉਹਦੀ ਰਜ਼ਾ ਦੇ ਵਿੱਚ ਸਾਨੂੰ ਰਹਿਣਾ ਸਿਖਾ ਪਰਮੇਸ਼ਰ। ਅੱਜ ਦੀ ਸਵੇਰ ਦੇ ਵਿੱਚ ਪਿਤਾ ਸਾਡੇ ਤੇ ਅਨੁਗ੍ਰਹਿ ਕਰ, ਪਵਿੱਤਰ ਆਤਮਾ ਸਾਡੇ ਤੇ ਦਇਆ ਕਰ ਪਰਮੇਸ਼ਰ, ਤਾਂ ਕਿ ਅਸੀਂ ਪਿਤਾ ਦੀ ਹਰ ਇੱਕ ਉਹ ਚੀਜ਼ ਨੂੰ ਪੂਰਾ ਕਰ ਸਕੀਏ ਜੋ ਪਿਤਾ ਜਿਸ ਤੋਂ ਪ੍ਰਸੰਨ ਹੁੰਦਾ। ਪਰਮੇਸ਼ਰ, ਸਾਡੇ ਤੇ ਦਇਆ ਕਰ ਪਰਮੇਸ਼ਰ, ਦਇਆ ਕਰ ਖੁਦਾਵੰਦ ਖੁਦਾ। ਇਸ ਨਵੀਂ ਸਵੇਰ ਦੇ ਵਿੱਚ ਖੁਦਾਵੰਦ ਖੁਦਾ ਤੇਰਾ ਧੰਨਵਾਦ ਕਰਦੇ, ਧੰਨਵਾਦ ਕਰਦੇ, ਧੰਨਵਾਦ ਕਰਦੇ ਹਾਂ। ਸਭ ਜਨ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ, ਇਸ ਪ੍ਰਾਰਥਨਾ ਲਈ ਇੱਕ ਮਨ ਹੋ ਚੁੱਕਿਆ, ਪਰਮੇਸ਼ਰ ਦਾ ਆਤਮਾ ਅੱਜ ਤੁਹਾਨੂੰ ਟੱਚ ਕਰੇ, ਤੁਹਾਨੂੰ ਬਲੈਸ ਕਰੇ। ਅੱਜ ਪ੍ਰਭੂ ਯਿਸੂ ਮਸੀਹ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਪਰਮੇਸ਼ਵਰ ਦਾ ਰੂਹ ਤੁਹਾਡੇ ਜੀਵਨਾਂ ਦੇ ਉੱਤੇ ਕਾਰਿਆ ਕਰੇ, ਤੁਹਾਨੂੰ ਮਸਹ ਕਰੇ, ਤੁਹਾਨੂੰ ਬਲੈਸ ਕਰੇ। ਉਹਦਾ ਆਤਮਾ ਅੱਜ ਤੁਹਾਨੂੰ ਸੇਮ ਨਾ ਛੱਡੇ। ਅੱਜ ਉਹਦੀ ਆਨੰਦ ਦੀ ਭਰਪੂਰੀ ਤੁਹਾਡੇ ਜੀਵਨਾਂ ਦੇ ਉੱਤੇ ਉਤਰੇ। ਉਹਦੀ ਹਜ਼ੂਰੀ ਦੇ ਵਿੱਚ ਹੀ ਆਨੰਦ ਦੀ ਭਰਪੂਰੀ ਆ। ਉਹ ਆਨੰਦ ਜੋ ਕਦੀ ਨਾ ਖਤਮ ਹੋਣ ਵਾਲਾ, ਜੋ ਤੁਹਾਡੇ ਜੀਵਨਾਂ ਦੇ ਉੱਤੇ ਉਤਰੇ। ਪਰਮੇਸ਼ਵਰ ਦਾ ਰੂਹ ਅੱਜ ਤੁਹਾਨੂੰ ਭਰੇ, ਅੱਜ ਉਹਦਾ ਤੇਲ ਤੁਹਾਡੇ ਸਿਰਾਂ ਚੋਂ ਉਮੜੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਉਹਦਾ ਮਸਹ, ਉਹਦਾ ਗ੍ਰੇਸ, ਉਹਦਾ ਅਭਿਸ਼ੇਕ ਤੁਹਾਡੀਆਂ ਲਾਈਫਾਂ ਦੇ ਉੱਤੋਂ ਓਵਰਫਲੋ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਜਿੱਦਾਂ ਤੁਸੀਂ ਉੱਦਾਂ ਵਾਪਸ ਨਾ ਜਾਓ। ਅੱਜ ਤੁਹਾਡੀ ਤੁਹਾਡੇ ਨਾਲ ਜੁੜੀ ਇੱਕ ਇੱਕ ਚੀਜ਼, ਤੁਹਾਡੇ ਘਰ ਪਰਿਵਾਰ, ਤੁਹਾਡੇ ਜੀਵਨ ਸੇਫ ਨਾ ਰਹਿਣ। ਪਰਮੇਸ਼ਵਰ ਦਾ ਆਤਮਾ ਤੁਹਾਡੇ ਉੱਤੇ ਉਤਰੇ, ਜ਼ੋਰਾਵਰ ਆਤਮਾ ਤੁਹਾਡੇ ਤੇ ਉਤਰੇ ਔਰ ਪਰਮੇਸ਼ਵਰ ਦੀ ਸਾਮਰਥ ਨੂੰ, ਬਲ ਨੂੰ, ਬੁੱਧੀ ਨੂੰ, ਗਿਆਨ ਨੂੰ, ਉਹਦੇ ਮਸਹ ਨੂੰ ਤੁਸੀਂ ਪਾਓ, ਕਿਉਂਕਿ ਉਹਦੇ ਵਚਨ ਦੇ ਵਿੱਚ ਲਿਖਿਆ, ਉਹਦਾ ਰਾਜ ਗੱਲਾਂ ਵਿੱਚ ਨਹੀਂ ਬਲਕਿ ਸਾਮਰਥ ਦੇ ਵਿੱਚ ਆ। ਸੋ ਅੱਜ ਤੋਂ ਬਾਅਦ ਮੇਰੀ ਪ੍ਰਾਰਥਨਾ ਕਿ ਤੁਸੀਂ ਗੱਲਾਂ ਵਾਲੇ ਨਹੀਂ ਬਲਕਿ ਉਹਦੀ ਸਾਮਰਥ ਨੂੰ ਪਾ ਕੇ, ਉਹਦੀ ਆਤਮਾ ਨੂੰ ਪਾ ਕੇ, ਆਤਮਾ ਨਾਲ ਭਰ ਕੇ ਪਰਮੇਸ਼ਰ ਦੀ ਮਰਜ਼ੀ ਦੇ ਅਨੁਸਾਰ ਮੰਗਣ ਵਾਲੇ ਹੋ ਸਕੋ, ਉਹਦੀ ਮਰਜ਼ੀ ਦੇ ਅਨੁਸਾਰ ਉਹਦੀ ਮਰਜ਼ੀ ਨੂੰ ਪੂਰਾ ਕਰਨ ਵਾਲੇ ਹੋ ਸਕੋ ਤੇ ਉਹਦੀ ਮਰਜ਼ੀ ਦੇ ਅਨੁਸਾਰ ਲੈਣ ਵਾਲੇ ਹੋ ਸਕੋ। ਅੱਜ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਬਲੈਸ ਕਰੇ। ਕਹਿੰਦੇ ਆ ਕਿ ਪਰਮੇਸ਼ਰ, ਅੱਜ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਮੰਗਣਾ ਸਿਖਾ ਖੁਦਾਵੰਦ ਖੁਦਾ। ਅੱਜ ਤੇਰੀ ਹਜ਼ੂਰੀ ਦੇ ਵਿੱਚ ਪਿਤਾ, ਜੋ ਤੇਰੀ ਮਰਜ਼ੀ, ਮੈਨੂੰ ਉਹਦੇ ਵਿੱਚ ਰਹਿਣਾ ਸਿਖਾ ਪਰਮੇਸ਼ਰ।
ਅੱਜ ਮੈਨੂੰ ਮੰਗਣਾ ਸਿਖਾ ਜਿਸ ਤੋਂ ਤੂੰ ਪ੍ਰਸੰਨ ਆ ਪਰਮੇਸ਼ਰ, ਜੋ ਤੂੰ ਮੇਰੇ ਲਈ ਰੱਖਿਆ ਖੁਦਾਵੰਦ ਖੁਦਾ, ਮੈਂ ਸਿਰਫ ਉਹਦੇ ਵਿੱਚ ਹੀ ਆਨੰਦਿਤ ਰਵਾਂ। ਪਰਮੇਸ਼ਰ, ਮੇਰੇ ਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਸਾਮਰਥੀਏ ਪਰਮੇਸ਼ਰ। ਅੱਜ ਤੇਰਾ ਆਤਮਾ ਖੁਦਾਵੰਦ ਖੁਦਾ ਮੇਰੇ ਜੀਵਨ ਤੇ ਉਤਰੇ, ਤੇਰਾ ਮਸਹ ਮੇਰੇ ਜੀਵਨ ਤੇ ਉਤਰੇ। ਖੁਦਾਵੰਦ ਖੁਦਾ, ਅੱਜ ਮੈਨੂੰ ਟੱਚ ਕਰ, ਟੱਚ ਕਰ, ਟੱਚ ਕਰ ਖੁਦਾਵੰਦ ਖੁਦਾ। ਆਪਣੇ ਹੱਥਾਂ ਨੂੰ ਉਠਾਉਂਦਿਆਂ ਅੱਜ ਪਰਮੇਸ਼ਰ ਦੀ ਬਿਊਟੀਫੁਲ ਪ੍ਰੈਜ਼ੈਂਸ ਦੇ ਲਈ, ਉਹਦੀ ਸੁਭਾਅ ਦੇ ਲਈ, ਪਰਮੇਸ਼ਰ ਨੇ ਜੋ ਆਪਣੀ ਪ੍ਰੈਜ਼ੈਂਸ ਦੇ ਵਿੱਚ ਤੁਹਾਨੂੰ ਫਿਰ ਤੋਂ ਲੈ ਕੇ ਆਂਦਾ, ਲੈ ਕੇ ਆਏ ਆ ਉਹਦੇ ਆਤਮਾ ਦੇ ਦੁਆਰਾ, ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ। ਪਵਿੱਤਰ ਆਤਮਾ ਦਾ ਸਵਾਗਤ ਕਰਨਾ ਸ਼ੁਰੂ ਕਰੋ, ਉਹਦੇ ਨਾਮ ਨੂੰ ਜਲਾਲ ਦੇਣਾ ਸ਼ੁਰੂ ਕਰੋ, ਉਹਦੇ ਉਹਦੇ ਨਾਮ ਨੂੰ ਉੱਚਾ ਕਰਨਾ ਸ਼ੁਰੂ ਕਰੋ, ਪਰਮੇਸ਼ਰ ਦੇ ਨਾਮ ਦੀ ਵਡਿਆਈ ਕਰਨੀ ਸ਼ੁਰੂ ਕਰੋ, ਕਿਉਂਕਿ ਉਸਨੇ ਤੁਹਾਨੂੰ ਬਣਾਇਆ ਇਸ ਲਈ ਆ ਕਿ ਤੁਸੀਂ ਪਰਮੇਸ਼ਰ ਦੀ ਮਹਿਮਾ ਨੂੰ ਕਰੋ, ਉਹਦੀ ਵਰਸ਼ਿਪ ਕਰੋ, ਉਹਦੀ ਆਰਾਧਨਾ ਕਰੋ, ਹਰ ਹਾਲਾਤ ਦੇ ਵਿੱਚ ਉਹਦਾ ਧੰਨਵਾਦ ਕਰਨ ਵਾਲੇ ਹੋ ਸਕੋ। ਉਹ ਕਹਿੰਦੇ ਪਰਮੇਸ਼ਰ ਦਾ ਧੰਨਵਾਦ, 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 ਧੰਨਵਾਦ। ਹਰ ਹਾਲਾਤ 'ਚ ਉਹਦਾ ਧੰਨਵਾਦ ਕਰਨਾ, ਹਰ ਹਾਲਾਤ ਵਿੱਚ, ਹਰ ਪ੍ਰਸਥਿਤੀ ਵਿੱਚ ਉਹਦਾ ਧੰਨਵਾਦ ਕਰਨਾ, ਧੰਨਵਾਦ ਕਰਨਾ। ਸਿਚੁਏਸ਼ਨ ਕੁਝ ਵੀ ਕਹਿਣ, ਦਿਲ, ਦਿਮਾਗ, ਹਾਲਾਤ, ਰਿਸ਼ਤੇ, ਨਾਤੇ ਕੁਝ ਵੀ ਕਹਿਣ, ਕੋਈ ਮਾਇਨੇ ਨਹੀਂ ਰੱਖਦਾ। ਜਦ ਤੁਸੀਂ ਆਪਣਾ ਬੈਸਟ ਸੀਡ ਉਹਦੇ ਲਈ ਬੋਂਦੇ ਆ, ਪਰਮੇਸ਼ਰ ਬੈਸਟ ਚੀਜ਼ਾਂ ਤੁਹਾਡੇ ਲਈ ਰਿਲੀਜ਼ ਕਰਦਾ। ਉਹਦਾ ਸਵਰਗ ਤੁਹਾਡੇ ਲਈ ਖੁੱਲ ਜਾਂਦਾ। ਉਹ ਕਦੀ ਤੁਹਾਡੇ ਲਈ ਉਧਾਰ ਨਹੀਂ ਰੱਖਦਾ, ਉਹ ਤੁਹਾਨੂੰ ਵਾਪਸ ਸੌ ਗੁਣਾ ਵਾਪਸ ਦੇਣ ਵਾਲਾ ਪਰਮੇਸ਼ਰ ਆ। ਅੱਜ ਉਹਦੀ ਹਜ਼ੂਰੀ 'ਚ ਜੋ ਆਪਣੇ ਬੈਸਟ ਸਮੇਂ ਨੂੰ ਇਸ ਅੰਮ੍ਰਿਤ ਵੇਲੇ ਤੁਸੀਂ ਤਿਆਰੀ ਕਰਕੇ ਉਡੀਕ ਵਿੱਚ ਉਹਦੀ ਬੈਠੇ ਆ, ਪਰਮੇਸ਼ਰ ਅੱਜ ਤੁਹਾਨੂੰ ਸੇਮ ਨਾ ਛੱਡੇਗਾ। ਅੱਜ ਤੁਸੀਂ ਇਹਦੇ ਪ੍ਰਤੀਫਲ ਨੂੰ ਪਾਓਗੇ। ਤੁਸੀਂ ਇਸ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਰ ਅੰਸ਼ ਅੰਸ਼ ਕਰਕੇ ਤੁਹਾਨੂੰ ਬਲੈਸ ਕਰਦਾ ਜਾਵੇਗਾ। ਤੁਸੀਂ ਆਪਣੇ ਜੀਵਨਾਂ ਦੇ ਉੱਤੇ, ਆਪਣੇ ਘਰਾਣਿਆਂ, ਪਰਿਵਾਰਾਂ, ਜਨਰੇਸ਼ਨ ਤੱਕ ਇਹਨਾਂ ਪ੍ਰਾਰਥਨਾਵਾਂ ਦੇ ਅਸਰ ਦੇਖੋਗੇ। ਤੁਹਾਡੇ ਬੱਚੇ ਸੇਮ ਨਾ ਰਹਿਣਗੇ, ਤੁਹਾਡੇ ਘਰਾਣੇ ਸੇਮ ਨਾ ਰਹਿਣਗੇ, ਤੁਹਾਡੇ ਹਾਲਾਤ ਸੇਮ ਨਾ ਰਹਿਣਗੇ, ਤੁਹਾਡੀਆਂ ਮੈਰਿਡ ਲਾਈਫ ਸੇਮ ਨਾ ਰਹਿਣਗੀਆਂ, ਤੁਹਾਡਾ ਗਰਭ ਸੇਮ ਨਾ ਰਹੇਗਾ। ਪਰਮੇਸ਼ਵਰ ਦਾ ਆਤਮਾ ਤੁਹਾਡੇ ਜੀਵਨਾਂ ਦੇ ਉੱਤੇ ਕਾਰਿਆ ਕਰੇਗਾ, ਪਰਮੇਸ਼ਵਰ ਦਾ ਰੂਹ ਤੁਹਾਡੇ ਜੀਵਨ ਦੇ ਉੱਤੇ ਕਾਰਿਆ ਕਰੇਗਾ, ਪਰਮੇਸ਼ਵਰ ਦਾ ਆਤਮਾ ਦਾ ਕਬਜ਼ਾ ਤੁਹਾਡੇ ਉੱਤੇ ਉਤਰੇ, ਪਰਮੇਸ਼ਵਰ ਦੀ ਫਾਇਰ ਤੁਹਾਡੇ ਉੱਤੇ ਉਤਰੇ, ਹਰ ਕੰਟਰੋਲ ਪਵਿੱਤਰ ਆਤਮਾ ਤੁਹਾਡੀ ਲਾਈਫ ਦਾ ਕਰ ਲਵੇ, ਪਰਮੇਸ਼ਵਰ ਦਾ ਮਸਹ ਤੁਹਾਡੇ ਜੀਵਨਾਂ ਦੇ ਉੱਤੇ ਉਤਰੇ। ਕਹਿੰਦੇ ਹਾਂ ਕਿ ਪਰਮੇਸ਼ਰ, ਅੱਜ ਤੋਂ ਬਾਅਦ ਤੇਰਾ ਰੂਹ ਮੈਨੂੰ ਚਲਾਵੇ, ਤੇਰਾ ਆਤਮਾ ਮੈਨੂੰ ਚਲਾਵੇ। ਪਰਮੇਸ਼ਰ, ਮੇਰੀ ਇੱਕ ਇੱਕ ਚੀਜ਼ ਤੇ ਤੇਰੇ ਪਵਿੱਤਰ ਆਤਮਾ ਦੀ ਅਗਵਾਈ ਹੋਵੇ। ਪਰਮੇਸ਼ਰ, ਮੇਰਾ ਉੱਠਣਾ ਤੇਰੀ ਆਤਮਾ ਦੁਆਰਾ ਹੋਵੇ। ਪਰਮੇਸ਼ਰ, ਮੇਰਾ ਚੱਲਣਾ ਤੇਰੀ ਆਤਮਾ ਦੇ ਦੁਆਰਾ ਹੋਵੇ। ਮੇਰਾ ਸੁਣਨਾ, ਦੇਖਣਾ, ਬੈਠਣਾ, ਮੇਰੀ ਇੱਕ ਇੱਕ ਚੀਜ਼ ਤੇਰੇ ਪਵਿੱਤਰ ਆਤਮਾ ਦੇ ਪਰਮੇਸ਼ਰ ਕੰਟਰੋਲ ਦੇ ਵਿੱਚ ਹੋਵੇ। ਖੁਦਾਵੰਦ ਖੁਦਾ, ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਜਾਣਦਾ ਮੈਂ ਇਸ ਦੁਨੀਆ ਦੇ ਵਿੱਚ ਹਾਂ, ਪਰ ਇਸ ਦੁਨੀਆ ਦਾ ਨਹੀਂ ਹਾਂ ਪਰਮੇਸ਼ਰ, ਕਿਉਂਕਿ ਤੂੰ ਮੈਨੂੰ ਲੱਖਾਂ ਹਜ਼ਾਰਾਂ ਕਰੋੜਾਂ ਦੀ ਤਾਦਾਦ ਵਿੱਚੋਂ ਚੁਣ ਲਿਆ ਵਾ। ਪਰਮੇਸ਼ਰ, ਤੇਰੀ ਕਰੁਣਾ, ਤੇਰੀ ਦਇਆ ਜੋ ਮੇਰੇ ਮੇਰੇ ਘਰਾਣੇ ਦੇ ਉੱਤੇ ਹੋਈ ਆ। ਪਰਮੇਸ਼ਰ, ਹੁਣ ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ, ਪੁਰਾਣੀਆਂ ਗੱਲਾਂ ਬੀਤ ਗਈਆਂ ਔਰ ਸਭ ਨਵੀਆਂ ਹੋ ਚੁੱਕੀਆਂ। ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਸਾਮਰਥੀ ਖੁਦਾਵੰਦ ਖੁਦਾ, ਮੇਰੀ ਇੱਕ ਇੱਕ ਚੀਜ਼ ਨੂੰ ਤੂੰ ਨਵਾਂ ਕਰ ਚੁੱਕਿਆ ਪਰਮੇਸ਼ਰ। ਮੈਂ ਆਪਣੀ ਲਾਈਫ ਦੇ ਉੱਤੇ ਪਿਛਲੇ ਜ਼ਿੰਦਗੀ 'ਚ ਕੀ ਦੇਖਿਆ ਕੋਈ ਮਾਇਨੇ ਨਹੀਂ ਰੱਖਦਾ। ਮੇਰੇ ਘਰਾਣੇ ਵਿੱਚ ਕੀ ਹੋਇਆ ਕੋਈ ਮਾਇਨੇ ਨਹੀਂ ਰੱਖਦੇ। ਮੇਰੇ ਬੱਚਿਆਂ ਦੀ ਲਾਈਫ ਵਿੱਚ ਕੀ ਹੁੰਦਾ ਸੀ ਪਰਮੇਸ਼ਰ ਮਾਇਨੇ ਨਹੀਂ ਰੱਖਦਾ। ਮੇਰੀ ਮੈਰਿਡ ਲਾਈਫ 'ਚ, ਮੇਰੇ ਗਰਭ 'ਚ ਕੀ ਹੁੰਦਾ ਕੋਈ ਮਾਇਨੇ ਨਹੀਂ ਰੱਖਦਾ ਸਾਮਰਥੀ ਪਰਮੇਸ਼ਰ। ਲਾਰਡ, ਮੈਂ ਹੁਣ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟ ਆਤਮਾ ਔਰ ਸਾਮਰਥ ਨੂੰ ਪਾਇਆ ਹੋਇਆ ਪਰਮੇਸ਼ਰ। ਅੱਜ ਤੋਂ ਬਾਅਦ ਮੇਰਾ ਸਭ ਕੁਝ ਨਵਾਂ ਆ ਪਰਮੇਸ਼ਰ, ਮੇਰਾ ਸਭ ਕੁਝ ਸਾਮਰਥੀ ਆ ਪਰਮੇਸ਼ਰ, ਮੇਰਾ ਸਭ ਕੁਝ ਨ ਚੰਗਾ ਹੋ ਚੁੱਕਿਆ ਪਰਮੇਸ਼ਰ, ਨਰੋਇਆ ਹੋ ਚੁੱਕਿਆ ਤੇਰੇ ਕੋੜਿਆਂ ਦੀ ਮਾਰ ਦੇ ਨਾਲ ਪਰਮੇਸ਼ਰ। ਮੈਂ ਬਲੈਸਡ ਆ, ਮੈਂ ਬਲੈਸਡ ਆ, ਮੈਂ ਬਲੈਸਡ ਆ। ਕਹਿੰਦੇ ਆਪਣੇ ਆਪ ਤੇ ਹੱਥ ਰੱਖਦੇ ਆ, ਕਹਿੰਦੇ ਆ ਕਿ ਪਰਮੇਸ਼ਰ ਮੈਂ ਆਸ਼ੀਸ਼ਿਤ ਆ, ਮੈਂ ਬਹੁਤਿਆਂ ਦੇ ਲਈ ਇੱਕ ਆਸ਼ੀਸ਼ ਦਾ ਕਾਰਨ ਬਣਾਂਗਾ, ਬਰਕਤ ਦਾ ਕਾਰਨ ਬਣਾਂਗਾ, ਬਲੈਸਿੰਗ ਦਾ ਕਾਰਨ ਬਣੇਗਾ ਹੇ ਪਰਮੇਸ਼ਰ, ਕਿਉਂਕਿ ਤੇਰੀ ਨਿਗਾਹ ਜੋ ਮੇਰੇ ਉੱਤੇ ਹੋਈ ਆ ਪਰਮੇਸ਼ਰ, ਔਰ ਇਹੀ ਤੇਰੀ ਕਿਰਪਾ ਮੇਰੇ ਜੀਵਨ ਦੇ ਉੱਤੇ ਵੱਧਦੀ ਤੇ ਵੱਧਦੀ ਚਲੀ ਜਾਵੇ। ਆਪਣੀ ਕਿਰਪਾ ਨੂੰ ਮੇਰੇ ਉੱਤੇ ਵਧਾਉਂਦਾ ਜਾ ਪਰਮੇਸ਼ਰ, ਆਪਣੀ ਕਿਰਪਾ ਨੂੰ ਮੇਰੇ ਉੱਤੇ ਵਧਾਉਂਦਾ ਜਾ ਪਰਮੇਸ਼ਰ। ਮੈਂ ਤੇਰੀ ਕਿਰਪਾ ਦੇ ਹੇਠ ਪਰਮੇਸ਼ਰ, ਤੇਰੀ ਸ਼ਰਨ ਸਥਾਨ ਜੋ ਆਇਆ ਪਰਮੇਸ਼ਰ, ਤੇਰੀ ਕਿਰਪਾ ਮੇਰੇ ਉੱਤੇ ਬਹੁਤੀ ਹੋਵੇ ਪਰਮੇਸ਼ਰ। ਤੇਰੀ ਕਿਰਪਾ ਮੇਰੇ ਜੀਵਨ ਦੇ ਉੱਤੇ ਵੱਧਦੀ ਜਾਵੇ, ਤੇਰੀ ਕਿਰਪਾ ਮੇਰੀ ਇੱਕ ਇੱਕ ਚੀਜ਼ ਦੇ ਉੱਤੇ ਹੋਵੇ ਪਰਮੇਸ਼ਰ। ਲਾਰਡ, ਇਸ ਸੁਬਾਹ ਦੇ ਵਿੱਚ ਮੈਂ ਤੇਰੀ ਕਿਰਪਾ ਨੂੰ ਦੇਖਾਂ ਪਰਮੇਸ਼ਰ, ਮੈਂ ਤੇਰੀ ਦਇਆ ਵਾਲੇ ਹੱਥ ਨੂੰ ਆਪਣੇ ਜੀਵਨ ਦੇ ਉੱਤੇ ਦੇਖਾਂ ਸਾਮਰਥੀ ਪਰਮੇਸ਼ਰ। ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਔਰ ਅੱਜ ਮੈਨੂੰ ਬਰਕਤ ਦੇ ਪਰਮੇਸ਼ਰ, ਅੱਜ ਮੈਨੂੰ ਬਰਕਤ ਦੇ ਸਾਮਰਥੀ ਪਰਮੇਸ਼ਰ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਮੰਗਣ ਵਾਲਿਆਂ ਨੂੰ ਦਿੱਤਾ ਜਾਂਦਾ, ਖਟਖਟਾਉਣ ਵਾਲਿਆਂ ਦੇ ਲਈ ਖੋਲਿਆ ਜਾਂਦਾ, ਢੂੰਡਣ ਵਾਲੇ ਪਾ ਲੈਂਦੇ ਆ। ਹੇ ਪਰਮੇਸ਼ਰ, ਮੈਨੂੰ ਆਪਣੀ ਇੱਛਾ ਦੇ ਅਨੁਸਾਰ ਮੰਗਣਾ ਸਿਖਾ, ਤੇਰੀ ਇੱਛਾ ਦੇ ਅਨੁਸਾਰ ਮੈਨੂੰ ਲੈਣਾ ਸਿਖਾ। ਹੇ ਪਰਮੇਸ਼ਰ, ਦਇਆ ਕਰ, ਦਇਆ ਕਰ, ਦਇਆ ਕਰ, ਅੱਜ ਮੈਨੂੰ ਬਰਕਤ ਦੇ, ਬਰਕਤ ਦੇ, ਬਰਕਤ ਦੇ, ਬਰਕਤ ਦੇ ਪਰਮੇਸ਼ਰ। ਕਹਿੰਦੇ ਆ ਕਿ ਪਰਮੇਸ਼ਰ ਅੱਜ ਮੈਨੂੰ ਬਰਕਤ ਦੇ, ਮੇਰੇ ਘਰਾਣੇ ਤੇ ਬਰਕਤ ਦੇ, ਮੇਰੇ ਬੱਚਿਆਂ ਤੇ ਬਰਕਤ ਦੇ, ਮੇਰੇ ਬਿਜ਼ਨਸ ਤੇ ਬਰਕਤ ਦੇ, ਮੇਰੇ ਡਾਕੂਮੈਂਟਸ ਤੇ ਬਰਕਤ ਦੇ, ਮੇਰੇ ਘਰ ਪਰਿਵਾਰ ਦੀ ਇੱਕ ਇੱਕ ਚੀਜ਼ ਦੇ ਉੱਤੇ ਬਰਕਤ ਦੇ, ਮੇਰੀ ਰਸੋਈ ਤੇ ਬਰਕਤ ਦੇ, ਮੇਰੇ ਫਾਈਨੈਂਸ ਤੇ ਬਰਕਤ ਦੇ, ਮੇਰੇ ਪੇਟ ਦੇ ਫਲ ਤੇ ਬਰਕਤ ਦੇ, ਬਰਕਤ ਦੇ, ਬਰਕਤ ਦੇ ਸਾਮਰਥੀ ਖੁਦਾਵੰਦ ਖੁਦਾ। ਤੇਰੀ ਦਇਆ ਨੂੰ ਮੈਂ ਦੇਖਾਂ, ਤੇਰੀ ਦਇਆ ਨੂੰ ਮੈਂ ਦੇਖਾਂ ਪਰਮੇਸ਼ਰ, ਸਾਨੂੰ ਬਰਕਤ ਦੇ, ਬਰਕਤ ਦੇ, ਬਰਕਤ ਦੇ, ਬਰਕਤ ਦੇ। ਕਹਿਣਾ ਕਰ, ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ ਅੱਜ ਮੈਨੂੰ ਬਰਕਤ ਦੇ। ਹੇ ਪਰਮੇਸ਼ਰ, ਅੱਜ ਤੇਰਾ ਤੇਰਾ ਮੂੰਹ ਮੇਰੇ ਉੱਤੇ ਚਮਕੇ ਪਰਮੇਸ਼ਰ, ਤੇਰੇ ਮੂੰਹ ਦਾ ਪ੍ਰਕਾਸ਼ ਮੇਰੇ ਉੱਤੇ ਆਵੇ ਖੁਦਾਵੰਦ ਖੁਦਾ। ਹੇ ਯਹੋਵਾ, ਹੇ ਯਹੋਵਾ, ਹੇ ਪਰਮੇਸ਼ਰ ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਕਿਉਂਕਿ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਤੇਰੇ ਮੁੱਢ ਹਜ਼ਾਰ, ਤੇਰੇ ਸੱਜੇ ਦਸ ਹਜ਼ਾਰ ਡਿੱਗਣਗੇ ਪਰ ਕੋਈ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀ ਅੱਖਾਂ ਨਾਲ ਨਿਗਾਹ ਕਰੇਗਾ ਤੇ ਦੁਸ਼ਟਾਂ ਦਾ ਬਦਲਾ ਵੇਖੇਗਾ। ਕਹਿੰਦੇ ਹਾਂ ਕਿ ਪਰਮੇਸ਼ਰ ਅੱਜ ਮੈਂ ਆਪਣੇ ਵੈਰੀਆਂ ਨੂੰ ਪਰਮੇਸ਼ਰ ਦੇ ਬਦਲੇ ਦੇ ਨਾਲ ਦੇਖਾਂ ਖੁਦਾਵੰਦ ਖੁਦਾ। ਅੱਜ ਜਿੰਨਿਆਂ ਨੇ ਮੇਰੇ ਲਈ ਖੁਦਾਵੰਦ ਖੁਦਾ, ਵੈਰੀਆਂ ਨੇ ਜਿੰਨਿਆਂ ਨੇ ਮੇਰੇ ਵਿਰੋਧ ਵਿੱਚ ਖੜੇ ਆ ਪਰਮੇਸ਼ਰ, ਮੇਰੇ ਘਰਾਣਿਆਂ, ਮੇਰੇ ਫਾਈਨੈਂਸ, ਮੇਰੇ ਨਾਲ ਜੁੜੀ ਇੱਕ ਇੱਕ ਚੀਜ਼ ਦੇ ਜੋ ਵਿਰੋਧ ਵਿੱਚ ਖੜੇ ਆ ਖੁਦਾਵੰਦ ਖੁਦਾ, ਅੱਜ ਮੈਂ ਉਹਨਾਂ ਦਾ ਬਦਲਾ ਦੇਖਾਂਗਾ ਪਰਮੇਸ਼ਰ, ਅੱਜ ਮੈਂ ਉਹਨਾਂ ਦਾ ਬਦਲਾ ਦੇਖਾਂਗਾ ਪਰਮੇਸ਼ਰ। ਅੱਜ ਉਹ ਜਿੰਨੇ ਮੇਰੇ ਵਿਰੋਧ ਵਿੱਚ ਖੜੇ ਆ ਉਹਨਾਂ ਦੇ ਉੱਤੇ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਸਾਮਰਥੀ ਪਰਮੇਸ਼ਰ।
ਹਰ ਇੱਕ ਵਿਰੋਧਤਾ ਦੀ ਆਤਮਾ ਦੇ ਉੱਤੇ ਤੇਰੀ ਫਾਇਰ ਉਤਰੇ, ਹਰ ਬੈਡ ਨਿਊਜ਼ ਦੇ ਉੱਤੇ ਫਾਇਰ ਉਤਰੇ, ਹਰ ਐਕਸੀਡੈਂਟਲੀ ਸਪਿਰਿਟ ਦੇ ਉੱਤੇ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਪਰਮੇਸ਼ਰ, ਪਰਮੇਸ਼ਰ, ਤੇਰਾ ਰੂਹ ਮੇਰੇ ਜੀਵਨ ਦੇ ਉੱਤੇ ਉਤਰੇ, ਤੇਰਾ ਰੂਹ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ। ਪਰਮੇਸ਼ਰ, ਸਾਨੂੰ ਮਸਾ ਕਰ, ਮਸਾ ਕਰ, ਮਸਾ ਕਰ, ਮਸਾ ਕਰ, ਮਸਾ ਕਰ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਕਮਾਂਡ ਕਰਦੀ, ਤੁਹਾਡੀਆਂ ਲਾਈਫਾਂ ਤੇ ਤੁਹਾਨੂੰ ਬਲੈਸ ਕਰਦੀ ਹਾਂ, ਤੁਹਾਡੀਆਂ ਬਿਮਾਰੀਆਂ ਚੰਗੀਆਂ ਹੋ ਜਾਣ ਰਾਈਟ now, ਤੁਹਾਡੇ ਜ਼ਖਮ ਸੁੱਕਣ, ਪੇਨ ਤੁਹਾਨੂੰ ਛੱਡ ਕੇ ਜਾਣ, ਵਾਇਰਸ ਵਾਇਰਸ ਇਨਫੈਕਸ਼ਨ, ਫਲੂ ਤੁਹਾਡੀਆਂ ਲਾਈਫਾਂ ਚੋਂ ਆਊਟ ਹੋਵੇ ਯੀਸ਼ੂ ਮਸੀਹ ਦੇ ਨਾਮ ਦੇ ਚ। ਉਹਦੇ ਕੋੜੇ ਖਾਣ ਦੇ ਨਾਲ ਤੁਹਾਡੀਆਂ ਸਾਰੀਆਂ ਬਿਮਾਰੀਆਂ ਚੰਗੀਆਂ ਹੋ ਚੁੱਕੀਆਂ। ਤੁਸੀਂ ਉਹਦੇ ਕੋੜਿਆਂ ਦੀ ਮਾਰ ਦੇ ਨਾਲ ਤੁਸੀਂ ਚੰਗੇ ਹੋ ਚੁੱਕੇ ਆ, ਤੁਸੀਂ ਬਲੈਸਡ ਆ। ਉਹਦੇ ਲਹੂ ਬਹਾਉਣ ਨਾਲ ਤੁਸੀਂ ਖਰੀਦੇ ਜਾ ਚੁੱਕੇ ਆ। ਤੁਸੀਂ ਆਪਣੇ ਹਰ ਕਰਜ਼ੇ ਤੋਂ ਆਜ਼ਾਦ ਆ, ਫ੍ਰੀ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤਾਂ ਪਰਮੇਸ਼ਵਰ ਦਾ ਲਹੂ ਤੁਹਾਡੇ ਲਈ ਉੱਤਮ ਗੱਲਾਂ ਨੂੰ ਬੋਲੇਗਾ। ਅੱਜ ਉਹ ਤੁਹਾਨੂੰ ਸੇਮ ਨਾ ਛੱਡੇਗਾ। ਉਹ ਤੁਹਾਡੀ ਸਾਰੀ ਬਦੀ ਨੂੰ ਧੋ ਕੇ, ਤੁਹਾਡੇ ਲਾਲ ਕ੍ਰਿਮਚੀ ਜਿਹੇ ਪਾਪਾਂ ਨੂੰ ਧੋ ਕੇ ਬਰਫ਼ ਨਾਲੋਂ ਚਿੱਟਾ ਕਰੇ। ਉਹਦੀ ਦਇਆ ਜੋ ਸਦਾ ਦੀ ਤੁਹਾਡੇ ਜੀਵਨਾਂ ਦੇ ਉੱਤੇ ਉਤਰੇ, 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 ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹਦਾ ਆਨੰਦ ਤੁਹਾਡੇ ਉੱਤੇ ਆਵੇ, ਉਹਦੀ ਸ਼ਾਂਤੀ, ਉਹਦੀ ਦਇਆ ਤੁਹਾਡੇ ਜੀਵਨਾਂ, ਘਰਾਂ, ਪਰਿਵਾਰਾਂ ਦੇ ਵਿੱਚ ਐਂਟਰ ਕਰੇ। Thank you, Jesus. Thank you, Jesus. Thank you, Jesus. Thank you, Jesus. Riburu shekete nelere teke nelere bere shekete nelere bere. Raba ba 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 ba. Rokoto nolo roboro shekete nelere teke nelere bere shekete nelere bere. Raba ba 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 yakata nala rabara shakata nala rabara shekete nelere bere. Roboro shekete nelere boro shekete nelere bere shekete nelere bere। ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹਾਂ, ਆਤਮਾ ਨਾਲ ਭਰਦੇ ਹਾਂ, ਆਪਣੀਆਂ ਅੱਖਾਂ ਨੂੰ ਬੰਦ ਕਰਦਾ, ਡਿਸਟਰੈਕਸ਼ਨ, ਡਿਸਟਰਬ ਨੂੰ ਦੂਰ ਰੱਖਣਾ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਝੁੱਕ ਕੇ ਸ਼ਾਂਤੀ ਔਰ ਪੀਸ ਦੇ ਨਾਲ ਭਰ ਕੇ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ ਵਾ। ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦਿਆਂ ਹੋਇਆਂ ਰਿਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਉਹਦੀ ਪ੍ਰੈਜ਼ੈਂਸ ਦਾ ਆਨਰ ਕਰਨਾ ਵਾ, ਪਵਿੱਤਰ ਆਤਮਾ ਦਾ ਸਵਾਗਤ ਕਰਨਾ ਵਾ, ਪਰਮੇਸ਼ਵਰ ਦੇ ਰੂਹ ਦਾ ਆਨਰ ਕਰਨਾ, ਉਹਦੀ ਜ਼ਿੰਦਾ ਪ੍ਰੈਜ਼ੈਂਸ ਦਾ ਆਨਰ ਕਰਨਾ, ਉਹਨੂੰ ਉੱਚਾ ਕਰਨਾ, ਉਹਨੂੰ ਜਲਾਲ ਦੇਣਾ, ਉਹਦੇ ਨਾਮ ਦੀ ਮਹਿਮਾ ਕਰਨੀ ਆ। ਜੋ ਆਨਰ ਕਰਨਾ ਜਾਣਦੇ ਆ, ਪਰਮੇਸ਼ਵਰ ਉਹਨਾਂ ਨੂੰ ਉੱਚਾ ਕਰਨਾ ਜਾਣਦਾ ਵਾ। ਜੋ ਉਹਦੀ ਪ੍ਰੈਜ਼ੈਂਸ ਦੇ ਨਾਲ ਫੇਥਫੁਲ ਆ, ਪਰਮੇਸ਼ਵਰ ਆਪਣੀ ਵਫਾਦਾਰੀ ਉਹਨਾਂ ਦੇ ਜੀਵਨਾਂ ਦੇ ਉੱਤੇ ਦਿਖਾਉਂਦਾ ਆਪਣੇ ਵਾਅਦਿਆਂ ਨੂੰ ਪੂਰਾ ਕਰਕੇ। ਜੋ ਉਹਦੇ ਨਾਲ ਵਫਾਦਾਰ ਆ, ਜੋ ਆਪਣਾ ਬੈਸਟ ਸੀਡ ਸਮੇਂ ਦਾ ਉਹਦੇ ਲਈ ਬੋਂਦੇ ਆ, ਤੇ ਪਰਮੇਸ਼ਵਰ ਆਪਣਾ ਆਪਣੇ ਪ੍ਰਤੀਫਲ ਨੂੰ ਤੁਹਾਡੇ ਜੀਵਨਾਂ ਦੇ ਉੱਤੇ ਦਿੰਦਾ। ਉਹ ਪ੍ਰਤੀਫਲ ਜੋ ਤੁਹਾਡੇ ਲਈ ਬੰਧਨ ਤੋੜਦਾ, ਕਰਜ਼ ਤੋੜਦਾ, ਤੁਹਾਨੂੰ ਅਗਲੇ ਲੈਵਲ ਤੇ ਲੈ ਕੇ ਜਾਂਦਾ, ਤੁਹਾਡੀਆਂ ਗਵਾਹੀਆਂ ਦੂਸਰਿਆਂ ਨਾਲੋਂ ਡਿਫਰੈਂਟ ਕਰਦਾ, ਤੁਹਾਡੀਆਂ ਲਾਈਫ, ਤੁਹਾਡੀ ਡੈਸਟੀਨੀ ਨੂੰ ਡਿਫਰੈਂਟ ਕਰ ਦਿੰਦਾ।
ਉਹ ਜੋ ਪਰਮੇਸ਼ਰ ਤੁਹਾਨੂੰ ਉਹਨਾਂ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾ ਦਿੰਦਾ ਜੋ ਸੂਰਿਆ ਦੇ ਨਾਲ ਦਿਨੋ ਦਿਨ ਵਧਦਾ ਜਾਂਦਾ। ਉਹਦਾ ਐਸਾ ਗ੍ਰੇਸ ਮੰਗੋ, ਉਹਦੀ ਐਸੀ ਕਿਰਪਾ ਨੂੰ ਮੰਗੋ ਕਿ ਪਰਮੇਸ਼ਰ ਮੇਰੇ ਤੇ ਦਇਆ ਕਰ ਖੁਦਾਵੰਦ ਖੁਦਾ, ਤਾਂ ਕਿ ਮੈਂ ਤੇਰੀ ਹਜ਼ੂਰੀ ਦਾ ਆਨਰ ਕਰ ਪਾਵਾਂ ਪਰਮੇਸ਼ਰ, ਮੈਂ ਤੇਰੇ ਆਤਮਾ ਦਾ ਆਨਰ ਕਰ ਪਾਵਾਂ ਪਰਮੇਸ਼ਰ। ਤੇਰੀ ਦਇਆ ਨੂੰ ਮੈਂ ਸਦਾ ਦੀ ਜੋ ਮੈਂ ਆਪਣੇ ਜੀਵਨ ਦੇ ਉੱਤੇ ਦੇਖ ਪਾਵਾਂ ਪਰਮੇਸ਼ਰ, ਔਰ ਤੇਰੀ ਵਫਾਦਾਰੀ ਨੂੰ ਜੋ ਆਪਣੇ ਵਾਅਦਿਆਂ ਨੂੰ ਤੂੰ ਪੂਰਾ ਕਰਕੇ ਦਿਖਾਉਣਾ ਪਿਤਾ, ਉਹਨੂੰ ਮੈਂ ਆਪਣੇ ਜੀਵਨ ਦੇ ਉੱਤੇ ਪੂਰਿਆ ਹੁੰਦਾ ਦੇਖਾਂ ਪਰਮੇਸ਼ਰ। ਮੈਨੂੰ ਇਸ ਯੋਗ, ਇਸ ਲਾਇਕ ਬਣਾ ਤਾਂ ਕਿ ਮੈਂ ਸੌ ਗੁਣਾ ਫਲ ਲੈ ਕੇ ਆਵਾਂ ਪਰਮੇਸ਼ਰ। ਸਭ ਜਨ ਸਭ ਜਨ ਕਹਿੰਦੇ ਆ ਕਿ ਪਰਮੇਸ਼ਰ ਤੂੰ ਮੈਨੂੰ ਉਹ ਬਿਰਛ ਬਣਾ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਏ, ਜੋ ਰੁੱਤ ਸਿਰ ਆਪਣਾ ਫਲ ਦਿੰਦੇ ਔਰ ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ ਔਰ ਜੋ ਕਰਦੇ ਉਹ ਸਫਲ ਹੁੰਦੇ। ਮੈਨੂੰ ਐਸਾ ਬਿਰਛ ਬਣਾ ਪਰਮੇਸ਼ਰ ਜੋ ਅੱਛੇ ਫਲਾਂ ਤੋਂ ਪਹਿਚਾਨਿਆ ਜਾਵੇ ਪਰਮੇਸ਼ਰ, ਔਰ ਜੋ ਅੱਛਾ ਹੀ ਫਲ ਦਵੇ ਖੁਦਾਵੰਦ ਖੁਦਾ, ਔਰ ਉਸੇ ਫਲ ਤੋਂ ਪਰਮੇਸ਼ਰ ਤੇਰਾ ਆਤਮਾ ਖੁਦਾਵੰਦ ਖੁਦਾ ਵੱਡੀ ਰੀਤੀ ਦੇ ਨਾਲ ਕਾਰਿਆ ਕਰੇ। ਸਾਨੂੰ ਉਮਤਾਂ ਦੇ ਵਿੱਚ ਪਰਮੇਸ਼ਰ ਸਾਨੂੰ ਉੱਚਾ ਕਰ, ਆਪਣੀ ਮਹਿਮਾ ਦਾ ਕਾਰਨ ਬਣਾ, ਸੁਸਮਾਚਾਰ ਦਾ ਕਾਰਨ ਬਣਾ, ਤੇਰੇ ਕੰਮਾਂ ਨੂੰ ਕਰਨ ਦਾ ਕਾਰਨ ਬਣਾ ਪਰਮੇਸ਼ਰ। ਸਾਡੇ ਹੱਥਾਂ ਨੂੰ ਬਲੈਸ ਕਰ ਔਰ ਬਰਕਤ ਦੇ, ਔਰ ਬਹੁਤਿਆਂ ਦੇ ਲਈ ਖੁਦਾਵੰਦ ਖੁਦਾ ਇਹਨਾਂ ਨੂੰ ਹੈਲਪਫੁਲ ਬਣਾ ਪਰਮੇਸ਼ਰ। ਇਹ ਜ਼ੁਬਾਨ ਬਹੁਤਿਆਂ ਤੱਕ ਤੇਰੇ ਸੁਸਮਾਚਾਰ ਨੂੰ ਲੈ ਕੇ ਜਾਵੇ। ਇਹ ਬਦਨ ਜੋ ਪਵਿੱਤਰ ਆਤਮਾ ਦਾ ਮੰਦਿਰ ਆ ਖੁਦਾਵੰਦ ਖੁਦਾ, ਇਹਦੇ ਵਿੱਚ ਖੁਦਾਵੰਦ ਖੁਦਾ ਆਪਣੀ ਹੋਲੀਨੈਸ ਨੂੰ ਰਿਲੀਜ਼ ਕਰ ਖੁਦਾਵੰਦ ਖੁਦਾ, ਤਾਂ ਕਿ ਮੈਂ ਸ਼ੁੱਧ ਮਨ ਹੋ ਜਾਵਾਂ, ਤੇਰਾ ਦਰਸ਼ਨ ਪਾਵਾਂ, ਮੇਰਾ ਵਿਵੇਕ ਜੀਵਿਤ ਹੋ ਜਾਵੇ ਪਰਮੇਸ਼ਰ ਖੁਦਾ। ਤੂੰ ਦਇਆ ਕਰਨ ਵਾਲਾ ਪਰਮੇਸ਼ਰ, ਮੇਰੇ ਗੁੱਝੇ ਗੁਨਾਹ ਪਾਪਾਂ ਨੂੰ ਮਾਫ ਕਰ ਪਰਮੇਸ਼ਰ, ਔਰ ਮੈਨੂੰ ਆਜ਼ਾਦ ਕਰ ਉਹਨਾਂ ਤੋਂ ਪਰਮੇਸ਼ਰ। ਉਹ ਗੁੱਝੇ ਗੁਨਾਹ ਪਾਪ ਜੋ ਮੈਨੂੰ ਤੇਰੀ ਵਿਲ ਨੂੰ ਪੂਰਾ ਕਰਨ ਤੋਂ ਰੋਕਦੇ, ਤੇਰੀ ਮਰਜ਼ੀ ਨੂੰ ਪੂਰਾ ਕਰਨ ਤੋਂ ਰੋਕਦੇ ਪਿਤਾ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਹਿੰਦਾ ਕਿ ਪਰਮੇਸ਼ਰ ਅੱਜ ਤੋਂ ਬਾਅਦ ਮੈਂ ਉਹ ਆਤਮਿਕ ਕੰਨਾਂ ਨੂੰ ਪਾ ਚੁੱਕਿਆ ਪਰਮੇਸ਼ਰ, ਮੇਰੀਆਂ ਆਤਮਿਕ ਅੱਖਾਂ ਤੂੰ ਖੋਲ ਚੁੱਕਿਆ ਪਰਮੇਸ਼ਰ, ਮੇਰਾ ਮਨ ਸ਼ੁੱਧ ਕਰ ਚੁੱਕਿਆ, ਮੇਰਾ ਵਿਵੇਕ ਤੂੰ ਜੀਵਿਤ ਬਣਾ ਚੁੱਕਿਆ ਪਰਮੇਸ਼ਰ। ਮੈਂ ਤੇਰੀ ਆਰਾਧਨਾ ਕਰਦਾ ਪਰਮੇਸ਼ਰ, ਮੈਂ ਤੇਰੀ ਮਹਿਮਾ ਕਰਦਾ ਪਰਮੇਸ਼ਰ, ਮੈਂ ਤੇਰੇ ਨਾਮ ਨੂੰ ਜਲਾਲ ਦਿੰਦਾ ਪਰਮੇਸ਼ਰ। ਇਸੇ ਲਈ ਤੂੰ ਮੈਨੂੰ ਬਣਾਇਆ ਤੇ ਇਸੇ ਲਈ ਅੱਜ ਮੈਂ ਤੇਰੀ ਹਜ਼ੂਰੀ ਦੇ ਵਿੱਚ ਖੁਦਾਵੰਦ ਖੁਦਾ ਇੱਕ ਨਵੀਂ ਸੁਬਹ ਦੇ ਵਿੱਚ ਤਿਆਰੀ ਕਰਕੇ ਮੈਂ ਉਡੀਕ ਦੇ ਵਿੱਚ ਬੈਠਾ ਖੁਦਾਵੰਦ ਖੁਦਾ। ਤੇਰਾ ਹੱਥ ਇੰਨਾ ਛੋਟਾ ਨਹੀਂ ਜੋ ਮੈਨੂੰ ਸੰਭਾਲ ਨਹੀਂ ਸਕਦਾ, ਔਰ ਤੇਰੇ ਕੰਨ ਇੰਨੇ ਭਾਰੀ ਨਹੀਂ ਆ ਪਰਮੇਸ਼ਰ ਜੋ ਮੇਰੀ ਆਵਾਜ਼ ਸੁਣ ਨਹੀਂ ਸਕਦੇ। ਤੂੰ ਕਿਹਾ ਧਰਮੀ ਦੁਹਾਈ ਦਿੰਦਾ ਤੇ ਤੂੰ ਉਹਦੀ ਸੁਣਦਾ। ਉਹ ਬਿਪਤਾ ਦੇ ਸਮੇਂ, ਕਠਿਨ ਸਮੇਂ ਜਦੋਂ ਤੈਨੂੰ ਪੁਕਾਰਦਾ ਤੂੰ ਤੈਨੂੰ ਉੱਤਰ ਦਿੰਨਾ ਪਰਮੇਸ਼ਰ। ਤੂੰ ਆਪਣਾ ਹੱਥ ਵਧਾ ਕੇ ਉਹਦੀ ਬਿਪਤਾ ਵਿੱਚੋਂ ਤੈਨੂੰ ਕੱਢ ਲੈਣਾ ਪਰਮੇਸ਼ਰ, ਔਰ ਆਪਣੀ ਕਿਰਪਾ ਨੂੰ ਦਿਖਾਉਣਾ ਸਾਮਰਥੀ ਪਰਮੇਸ਼ਰ। ਸਭ ਜਨ ਮੇਰੇ ਪਿੱਛੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਨੀ ਆ, ਮੇਰੇ ਪਿੱਛੇ ਬੋਲਣਾ। ਪਰਮੇਸ਼ਵਰ ਸਾਡੇ ਉੱਤੇ ਦਇਆ ਕਰੇ ਅਤੇ ਸਾਨੂੰ ਬਰਕਤ ਦੇਵੇ।
ਅਤੇ ਆਪਣਾ ਮੁਖੜਾ ਸਾਡੇ ਉੱਤੇ ਚਮਕਾਵੇ, ਤਾਂ ਜੋ ਤੇਰਾ ਰਾਹ ਧਰਤੀ ਉੱਤੇ, ਤੇਰੀ ਮੁਕਤੀ ਸਾਰੀਆਂ ਕੌਮਾਂ ਦੇ ਵਿੱਚ ਜਾਣੀ ਜਾਵੇ। ਹੇ ਪਰਮੇਸ਼ਰ, ਲੋਕ ਤੈਨੂੰ ਸਲਾਹੁਣ, ਸਾਰੇ ਲੋਕ ਤੈਨੂੰ ਸਲਾਹੁਣ, ਉਮਤਾਂ ਆਨੰਦ ਹੋਣ ਅਤੇ ਲਲਕਾਰਨ, ਕਿਉਂ ਜੋ ਤੂੰ ਲੋਕਾਂ ਦਾ ਧਰਮ ਨਿਆਂ ਨਾਲ ਕਰੇਂਗਾ ਅਤੇ ਧਰਤੀ ਉੱਤੇ ਉਮਤਾਂ ਦੀ ਅਗਵਾਈ ਕਰੇਂਗਾ। ਹੇ ਪਰਮੇਸ਼ਰ, ਲੋਕ ਤੈਨੂੰ ਸਲਾਹੁਣ, ਸਾਰੇ ਲੋਕ ਤੈਨੂੰ ਸਲਾਹੁਣ। ਭੌਂ ਨੇ ਆਪਣਾ ਹਾਸਿਲ ਦਿੱਤਾ ਹੈ। ਪਰਮੇਸ਼ਰ, ਹਾਂ ਸਾਡਾ ਪਰਮੇਸ਼ਰ ਸਾਨੂੰ ਬਰਕਤ ਦੇਵੇਗਾ, ਪਰਮੇਸ਼ਰ ਸਾਨੂੰ ਬਰਕਤ ਦੇਵੇਗਾ ਅਤੇ ਧਰਤੀ ਦੀਆਂ ਚਾਰੇ ਕੁੰਟਾਂ ਉਸ ਦਾ ਭੈ ਮੰਨਣਗੀਆਂ। ਸਭ ਬੋਲੋ ਆਮੀਨ, ਆਮੀਨ, ਆਮੀਨ। ਡਿਕਲੇਅਰ ਕਰਦੇ ਹਾਂ ਕਿ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਖੁਦਾਵੰਦ ਖੁਦਾ, ਤੂੰ ਮੈਨੂੰ ਬਰਕਤ ਦੇ ਚੁੱਕਿਆ ਪਰਮੇਸ਼ਰ। ਤੇਰੇ ਲੋਕ ਖੁਦਾਵੰਦ ਖੁਦਾ ਤੇਰੀਆਂ ਬਰਕਤਾਂ ਤੋਂ ਕਦੀ ਵਾਂਝੇ ਨਹੀਂ ਰਹਿੰਦੇ। ਤੂੰ ਉਹਨਾਂ ਤੋਂ ਕਦੀ ਆਪਣੀ ਕਿਸੇ ਚੀਜ਼ ਨੂੰ ਛਿਪਾਉਂਦਾ ਨਹੀਂ ਪਰਮੇਸ਼ਰ, ਜੋ ਤੇਰੇ ਹਜ਼ੂਰ ਆਉਂਦੇ ਔਰ ਤੇਰੇ ਨਾਲ ਵਫਾਦਾਰ ਆ ਪਰਮੇਸ਼ਰ। ਆਪਣੇ ਬੋਣ ਵਿੱਚ ਪਿਤਾ, ਚਾਹੇ ਉਹ ਪੈਸੇ ਦੇ ਦੁਆਰਾ, ਚਾਹੇ ਆਪਣੇ ਸਮੇਂ ਦੇ ਦੁਆਰਾ, ਆਪਣੀ ਫਾਸਟਿੰਗ ਦੁਆਰਾ, ਆਪਣੀ ਬਾਈਬਲ ਰੀਡਿੰਗ ਦੁਆਰਾ ਪਰਮੇਸ਼ਰ, ਆਪਣੇ ਪੈਸੇ ਸੀਡ ਨੂੰ ਜੋ ਬੋਂਦੇ ਪਰਮੇਸ਼ਰ ਖੁਦਾਵੰਦ ਖੁਦਾ ਆਪਣੇ ਫਲ ਨੂੰ ਪਾਉਂਦੇ ਆ ਪਰਮੇਸ਼ਰ। ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਪਰਮੇਸ਼ਰ, ਜੋ ਮੈਂ ਤੇਰੀ ਹਜ਼ੂਰੀ ਵਿੱਚ ਆਉਣਾ ਲਾਰਡ, ਮੈਂ ਬਰਕਤ ਪਾਇਆ ਹੋਇਆ ਪਰਮੇਸ਼ਰ। ਖੁਦਾਵੰਦ ਖੁਦਾ, ਮੈਂ ਪਰਮੇਸ਼ਰ ਤੇਰੀ ਆਨੰਦ ਦੇ ਨਾਲ ਭਰਿਆ ਹੋਇਆ ਪਰਮੇਸ਼ਰ। ਤੂੰ ਧਰਮ ਨਾਲ ਨਿਆਂ ਕਰੇਗਾ ਪਰਮੇਸ਼ਰ। ਔਰ ਖੁਦਾਵੰਦ ਖੁਦਾ ਯਹੋਵਾ, ਮੈਂ ਤੇਰੇ ਨਿਆਂ ਨੂੰ ਦੇਖਿਆ ਖੁਦਾਵੰਦ ਖੁਦਾ, ਤੂੰ ਮੇਰੇ ਤੇ ਕਿਰਪਾ ਕੀਤੀ ਆ ਪਰਮੇਸ਼ਰ, ਮੇਰੇ ਪਾਪਾਂ ਨੂੰ ਮਾਫ ਕੀਤਾ ਔਰ ਆਪਣੇ ਹਜ਼ੂਰ ਤੂੰ ਮੈਨੂੰ ਦਿਨ ਪ੍ਰਤੀ ਦਿਨ ਪਰਮੇਸ਼ਰ ਅੰਸ਼ ਅੰਸ਼ ਕਰਕੇ ਲੈ ਕੇ ਆਉਣਾ ਔਰ ਮੈਨੂੰ ਵਧਾਉਣਾ ਵਾ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਸਾਮਰਥੀ ਪਰਮੇਸ਼ਰ। ਤੂੰ ਮੈਨੂੰ ਔਰ ਬਲੈਸ ਕਰ, ਤੂੰ ਮੈਨੂੰ ਔਰ ਮਸਹ ਕਰ, ਮੇਰੇ ਘਰਾਨੇ ਪਰਿਵਾਰ ਨੂੰ ਮਸਹ ਕਰ ਪਰਮੇਸ਼ਰ। ਮੇਰੀਆਂ ਪ੍ਰਾਰਥਨਾਵਾਂ ਪਰਮੇਸ਼ਰ ਮੇਰੇ ਅਨ ਪਿਤਾ ਮੇਰੀ ਜਨਰੇਸ਼ਨ ਤੱਕ ਕਾਰਿਆ ਕਰਨ ਖੁਦਾਵੰਦ ਖੁਦਾ। ਟੱਚ ਕਰ ਪਵਿੱਤਰ ਆਤਮਾ, ਟੱਚ ਕਰ ਖੁਦਾਵੰਦ ਖੁਦਾ ਸਾਮਰਥੀ ਪਰਮੇਸ਼ਰ। ਮੇਰੇ ਬੱਚੇ ਤੇਰੀ ਦਇਆ ਹੇਠ ਆ ਜਾਣ, ਮੇਰੀ ਮੈਰਿਡ ਲਾਈਫ ਤੇਰੀ ਕਿਰਪਾ ਹੇਠ ਆ ਜਾਵੇ ਪਰਮੇਸ਼ਰ, ਮੇਰੇ ਹਸਬੈਂਡ ਮੇਰੀ ਵਾਈਫ ਤੇਰੀ ਕਿਰਪਾ ਹੇਠ ਆ ਜਾਵੇ, ਮੇਰੇ ਪਰਿਵਾਰ ਮੇਰੇ ਘਰਾਨੇ ਮੇਰੀ ਇੱਕ ਇੱਕ ਚੀਜ਼ ਤੇਰੀ ਕਿਰਪਾ ਦੇ ਹੇਠ ਆ ਜਾਵੇ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ ਪਰਮੇਸ਼ਰ। Thank you Jesus, thank you Jesus, thank you Jesus, thank you Jesus. Hallelujah, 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 hallelujah. ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਤੁਹਾਨੂੰ ਬਲੈਸ ਘੋਸ਼ਿਤ ਕਰਦੀ ਹਾਂ। ਤੁਹਾਡੀ ਇੱਕ ਇੱਕ ਚੀਜ਼ ਨੂੰ, ਤੁਹਾਡੇ ਕੰਮਾਂ ਕਾਰੋਬਾਰਾਂ, ਤੁਹਾਡੇ ਸਫਰਾਂ ਨੂੰ ਮੈਂ ਯੀਸ਼ੂ ਦੇ ਲਹੂ 'ਚ ਛਿਪਾਉਣੀ। ਬੈਡ ਨਿਊਜ਼ ਕੈਂਸਲ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਐਕਸੀਡੈਂਟਲੀ ਸਪਿਰਿਟ ਕੈਂਸਲ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਤੁਹਾਡੇ ਘਰਾਨਿਆਂ, ਬੱਚਿਆਂ, ਪਰਿਵਾਰਾਂ 'ਚੋਂ ਹਰ ਬੈਡ ਨਿਊਜ਼ ਕੈਂਸਲ, ਡੈਵਲ ਦੀ ਹਰ ਯੋਜਨਾ ਨੂੰ ਕੈਂਸਲ ਕਰਦੇ ਹਾਂ ਔਰ ਪਰਮੇਸ਼ਵਰ ਦਾ ਜੀਵਿਤ ਹੱਥ ਅੱਜ ਤੁਹਾਨੂੰ ਚਲਾਵੇ, ਉਹਦੇ ਮਸਹ ਨੂੰ ਕਾਰਿਆ ਕਰਦਿਆਂ ਹੋ ਦੇਖੋ, ਉਹਦਾ ਰੂਹ ਤੁਹਾਡੇ ਜੀਵਨਾਂ ਦੇ ਉੱਤੇ ਤੁਹਾਡੀ ਅਗਵਾਈ ਕਰੇ ਔਰ ਪਵਿੱਤਰ ਆਤਮਾ ਤੁਹਾਨੂੰ ਬਰਕਤ ਦੇਣ, ਬਲੈਸ ਕਰਨ, ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਔਰ ਪਵਿੱਤਰ ਨਾਮ ਦੇ ਵਿੱਚ। ਸਭ ਬੋਲੋ ਆਮੀਨ, ਆਮੀਨ।